ਮਾਤਾ ਦਾ ਤੁਸੀਂ ਸਤਿਕਾਰ ਕਰੋ, ਗੁਰੂ ਨਾਲ ਜੁੜੋ, ਗੁਰਬਾਣੀ ਸਰਵਣ ਕਰੋ, ਅੰਮ੍ਰਿਤਪਾਨ ਕਰੋ। ਜੇ ਤੁਸੀਂ ਗੁਰਬਾਣੀ ਨਾਲ ਜੁੜੋਗੇ, ਮਾਂ ਬਾਪ ਦਾ ਸਤਿਕਾਰ ਕਰੋਗੇ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਰ ਚੀਜ਼ ਮਿਲੇਗੀ। ਇਹ ਗੱਲ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਅੱਜ ਪਹਾੜਪੁਰ ਪਿੰਡ ਦੇ ਵਿੱਚ ਮਾਤਾ ਸ਼ਮਸ਼ੇਰ ਕੌਰ ਦੀ ਅੰਤਿਮ ਅਰਦਾਸ ਦੇ ਮੌਕੇ ਆਪਣੇ ਜਿਹੜੇ ਉਹਨਾਂ ਨੇ ਸ਼ਬਦ ਕਹੇ ਲੋਕਾਂ ਨੂੰ, ਉਸ 'ਤੇ ਆਜ ਸਮਾਜ ਨੂੰ ਅਮਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜੇ ਮਾਂ ਬਾਪ ਦਾ ਤੁਸੀਂ ਸਤਿਕਾਰ ਨਹੀਂ ਕਰਦੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੁਛ ਨਹੀਂ ਮਿਲ ਸਕਦਾ। ਮਾਂ ਬਾਪ ਦਾ ਸਤਿਕਾਰ ਕਰੋ, ਗੁਰੂ ਦਾ ਸਤਿਕਾਰ ਕਰੋ ਔਰ ਗੁਰਬਾਣੀ ਨਾਲ ਜੁੜੋ, ਤਾਂ ਹੀ ਤੁਹਾਡਾ ਜੀਵਨ ਸਫਲਾ ਹੋਵੇਗਾ। ਇਸ ਮੌਕੇ 'ਤੇ ਭਾਰੀ ਗਿਣਤੀ ਦੇ ਵਿੱਚ ਇਸ ਇਲਾਕੇ ਦੀ ਸੰਗਤਾਂ ਨੇ ਸ਼ਿਰਕਤ ਕੀਤੀ।
ਕਿਆ ਮੇਰਾ ਕਿਆ ਤੇਰਾ, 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 ਕਿਆ ਮੇਰਾ ਕਿਆ ਤੇਰਾ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਵਿੱਚ ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ। ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਦੂਰੋਂ ਨੇੜਿਓਂ ਚੱਲ ਕੇ ਮਾਤਾ ਸ਼ਮਸ਼ੇਰ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਪਾਂ ਸਾਰੇ ਪੁੱਜੇ ਹਾਂ। ਇਲਾਕੇ ਦੀਆਂ ਸਾਰੀਆਂ ਸੰਗਤਾਂ, ਨਗਰ ਪਹਾੜਪੁਰ, ਨੇੜੇ ਨੇੜੇ ਪਿੰਡਾਂ ਦੇ ਸਰਪੰਚ ਸਾਹਿਬ, ਬਾਕੀ ਸਾਡੇ ਰਾਜਨੀਤਿਕ ਆਗੂ ਸਰਦਾਰ ਸੁਰਜੀਤ ਸਿੰਘ ਰਖੜਾ ਮੇਰੇ ਸਾਹਮਣੇ ਬੈਠੇ ਹਨ। ਹੋਰ ਪਾਰਟੀਆਂ ਦੇ ਵੀ ਨੁਮਾਇੰਦੇ ਆਏ ਹੋਣਗੇ, ਕੋਈ ਉੱਧਰ ਬੈਠਾ ਹੈ, ਕੋਈ ਪਿੱਛੇ ਬੈਠਾ ਹੈ। ਮਹਾਂਪੁਰਸ਼ ਵੀ ਬਾਬਾ ਜੀ ਨਛੱਤਰ ਸਿੰਘ ਜੀ ਕੱਲਰ ਭੈਣੀ ਵਾਲੇ, ਉਹ ਵੀ ਸੰਗਤ ਵਿੱਚ ਆਏ ਹਨ। ਧਾਰਮਿਕ ਰਾਜਨੀਤਿਕ ਆਗੂ ਸਾਰੇ ਦਰਸ਼ਨ ਦੇ ਰਹੇ ਹਨ ਇਸ ਮੌਕੇ ਦੇ ਉੱਤੇ। ਤੁਰਦੇ ਫਿਰਦੇ ਇੱਕਦਮ ਜੋ ਇਹ ਭਾਣਾ ਵਰਤਿਆ ਹੈ, ਸੋ ਬੜਾ ਤਕਲੀਫ ਹੁੰਦਾ ਹੈ ਮਨ ਵਾਸਤੇ, ਮਾਵਾਂ ਬਿਨਾਂ ਘਰ ਸੁੰਨੇ ਹੋ ਜਾਂਦੇ ਨੇ, ਖਾਲੀ ਹੋ ਜਾਂਦੇ ਨੇ। ਪਿਛਲੇ ਸਾਲ ਮੈਂ ਆਪਣੀ ਮਾਂ ਦਾ ਜਾਣਾ ਵੇਖਿਆ, ਸੰਸਕਾਰ ਵੇਖਿਆ, ਫਿਰ ਭੋਗ ਦਾ ਸਮਾਂ ਸਾਰਾ। ਤੇ ਜਦੋਂ ਅਸੀਂ ਇਹ ਮਹਿਸੂਸ ਕਰਦੇ ਹਾਂ ਫਿਰ ਪਤਾ ਲੱਗਦਾ ਹੈ, ਜਿੰਨਾ ਚਿਰ ਮਾਂ ਜਿਉਂਦੀ ਹੈ ਉਨਾ ਚਿਰ ਪਤਾ ਨਹੀਂ ਲੱਗਦਾ ਮਾਂ ਦਾ ਜਾਣਾ ਕੀ ਹੁੰਦਾ ਹੈ। ਪਰ ਜਦੋਂ ਮਾਂ ਚਲੀ ਜਾਂਦੀ ਹੈ ਨਾ, ਫਿਰ ਪਤਾ ਲੱਗਦਾ ਵੀ ਮਾਂ ਦਾ ਕਿੱਡਾ ਵੱਡਾ ਰੁਤਬਾ ਹੈ। ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕਹਿੰਦੇ ਰੱਬ ਨੇ ਸਵਰਗ ਬਣਾਏ ਹੈ, ਤੇ ਸਵਰਗ ਜਿਹਨੂੰ ਅਸੀਂ ਸਵਰਗ ਕਹਿੰਦੇ ਆ ਨਾ, ਲਖਾਰੀ ਕਹਿੰਦਾ ਸਵਰਗ ਮਾਂ ਰੂਪੀ ਬੋਹੜ ਤੋਂ ਉਧਾਰੀ ਛਾਂ ਲੈ ਕੇ ਬਣਾਏ। ਮਤਲਬ ਕਹਿਣ ਦਾ ਸਵਰਗ ਦੀ ਇੰਨੀ ਕੀਮਤ ਨਹੀਂ ਜਿੰਨੀ ਮਾਂ ਦੀ ਗੋਦ ਦੀ ਕੀਮਤ ਹੁੰਦੀ ਹੈ। ਸੋ ਮਾਂ ਦਾ ਪਿਆਰ ਜਿਹਦੀ ਕੋਈ ਕਿਸੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਸੋ ਮਾਂ ਦਾ ਜਾਣਾ ਦੁਖਦਾਈ ਹੈ। ਮਾਵਾਂ ਭਾਵੇਂ 100 ਸਾਲ ਦੀਆਂ ਹੋ ਜਾਣ, ਜੀ ਤੇ ਕੋਈ ਵੀ ਘਰ ਵਿੱਚ ਵਾਧੂ ਨਹੀਂ ਹੁੰਦਾ, ਕੋਈ ਜੀ ਵਾਧੂ ਨਹੀਂ ਹੁੰਦਾ। ਸੋ ਬੜੀ ਲੋੜ ਹੁੰਦੀ ਹੈ ਹਮੇਸ਼ਾ ਬਜ਼ੁਰਗਾਂ ਦੀ, ਬਜ਼ੁਰਗਾਂ ਦੀਆਂ ਅਸੀਸਾਂ, ਬਜ਼ੁਰਗਾਂ ਦੇ ਆਸ਼ੀਰਵਾਦ ਸਦਾ ਹੀ ਸਾਨੂੰ ਚਾਹੀਦੇ ਹੈ। ਸਦਾ ਹੀ ਔਰਤ ਤੇ ਕਹਿੰਦੇ ਰੱਬ ਨੇ ਕੁਛ ਮੰਗਣ ਲਈ ਬਣਾਈ, ਨਿੱਕੀ ਜਿਹੀ ਹੁੰਦੀ ਹੋਈ ਹੈ ਵੀਰ ਮੰਗਣ ਲੱਗ ਜਾਂਦੀ। ਤੁਸੀਂ ਵੇਖਿਆ ਹੋਣਾ ਹੈ, ਮੁੰਡੇ ਨਹੀਂ ਕਹਿਣਗੇ ਮੈਨੂੰ ਭੈਣ ਚਾਹੀਦੀ ਹੈ, ਨਿੱਕੇ ਨਿੱਕੇ ਮੁੰਡੇ ਬਹੁਤ ਘੱਟ ਕਹਿਣਗੇ। ਕੁੜੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ, ਬੱਚੀਆਂ ਛੋਟੀਆਂ ਛੋਟੀਆਂ ਕਹਿਣ ਲੱਗ ਜਾਂਦੀਆਂ ਮੈਨੂੰ ਵੀਰ ਚਾਹੀਦਾ। ਛੋਟੀ ਹੁੰਦੀ ਹੈ ਵੀਰ ਮੰਗਦੀ ਹੈ, ਵੱਡੀ ਹੁੰਦੀ ਹੈ ਆਪਣੇ ਭਰਾਵਾਂ ਦੀ, ਆਪਣੇ ਪਿਓ ਦੀ ਸੁੱਖ ਮੰਗਦੀ ਹੈ, ਜਵਾਨ ਹੋ ਜਾਏ ਚੰਗਾ ਵਰ ਮੰਗਦੀ ਹੈ, ਵਿਆਹੀ ਜਾਏ ਤੇ ਫਿਰ ਪੁੱਤ ਮੰਗਦੀ ਹੈ, ਫਿਰ ਪੁੱਤ ਹੋ ਜਾਏ ਫਿਰ ਚੰਗੀ ਨੂੰਹ ਮੰਗਦੀ ਹੈ, ਨੂੰਹ ਆ ਜਾਏ ਫਿਰ ਪੋਤਰੇ ਮੰਗਦੀ ਹੈ, ਬੁੱਢੀ ਹੋ ਜਾਵੇ ਕਿਸੇ ਖੂੰਜੇ ਵਿੱਚ ਲੱਗ ਕੇ ਬੈਠੀ ਹੋਈ ਵੀ ਸਵੇਰੇ ਸ਼ਾਮ ਹੱਥ ਜੋੜ ਜੋੜ ਕੇ ਸਾਰੇ ਟੱਬਰ ਦੀ ਸੁੱਖ ਮੰਗਦੀ ਹੈ, ਸਾਰੀ ਜ਼ਿੰਦਗੀ ਮੰਗਦੀ ਰਹਿੰਦੀ, ਸਾਰੇ ਟੱਬਰ ਦੀ ਪਰਿਵਾਰਾਂ ਦੀ ਸੁੱਖ। ਮੈਂ ਵੇਖਦਾ ਆ ਮਾਵਾਂ ਬਜ਼ੁਰਗ ਮਿਲਦੀਆਂ, ਉਹਨਾਂ ਦੀ ਆਪਣੀ ਕੋਈ ਫਰਿਆਦ ਨਹੀਂ ਹੁੰਦੀ, ਆਪਣੀ ਕੋਈ ਬੇਨਤੀ ਨਹੀਂ ਹੁੰਦੀ। ਜਦੋਂ ਵੀ ਗੱਲ ਕਰਨਗੀਆਂ, ਮੇਰੇ ਪੁੱਤ ਸੁਖੀ ਹੋਣ, ਮੇਰੇ ਬੱਚੇ ਸੁਖੀ ਹੋਣ, ਮੇਰੇ ਪੋਤਿਆਂ ਦੀ ਸੁੱਖ ਮੰਗਦੀ ਹਾਂ ਮੈਂ। ਸਾਰੀ ਜ਼ਿੰਦਗੀ ਆਪਣੇ ਟੱਬਰ ਦੀ ਸੁੱਖ ਮੰਗਦੀਆਂ ਰਹਿੰਦੀਆਂ ਹਨ। ਸੋ ਇਸ ਕਰਕੇ ਮਾਵਾਂ ਬਿਨਾਂ ਘਰ ਖਾਲੀ ਹੋ ਜਾਂਦੇ ਐ। ਜਿਹੜੇ ਜਿਨ੍ਹਾਂ ਦੀਆਂ ਜਿਉਂਦੀਆਂ ਹਨ ਮਾਵਾਂ, ਉਹਨਾਂ ਦੀ ਕਦਰ ਕਰੀਏ। ਮਾਂ ਪਿਓ ਮੁੜ ਕੇ ਨਹੀਂ ਲੱਭਦੇ, ਇੱਕ ਵਾਰੀ ਚਲੇ ਗਏ ਮਾਪੇ ਮੁੜ ਕੇ ਨਹੀਂ ਆਉਣੇ। ਬਾਬਾ ਫਰੀਦ ਸਾਹਿਬ ਜੀ ਨੇ ਵੀ ਕਿਹਾ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਕਿੱਥੇ ਚਲੇ ਗਏ? ਤੈਂ ਪਾਸੋਂ ਉਹ ਲੱਦ ਗਏ, ਤੇਰੇ ਕੋਲੋਂ ਹੀ ਵੇਖ ਲੱਦ ਗਏ ਚਲੇ ਗਏ। ਤੂੰ ਅਜੇ ਨਾ ਪਤੀਣੀ ਓਹੇ, ਉਹ ਮੇਰਿਆ ਮਨਾ ਤੈਨੂੰ ਅਜੇ ਵੀ ਪਤਾ ਨਹੀਂ ਲੱਗਦਾ। ਮਾਪੇ ਜੇ ਮਾਂ ਪਿਓ ਜਿਉਂਦੇ ਨੇ, ਦਾਦਾ ਦਾਦੀ ਕਿੱਥੇ ਐ? ਜੇ ਦਾਦਾ ਦਾਦੀ ਜਿਉਂਦੇ ਐ, ਉਹਨਾਂ ਦੇ ਮਾਤਾ ਪਿਤਾ ਕਿੱਥੇ ਐ? ਸਭ ਵਾਰੀ ਵਾਰੀ ਸਿਰ ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸੋ ਨਾਲ ਪਿਆਰ। ਇਸ ਕਰਕੇ ਬਾਬਾ ਫਰੀਦ ਸਾਹਿਬ ਕਹਿੰਦੇ ਕਿੱਥੇ ਗਏ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ,
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਲਡਾਉਂਦੇ ਸੀ,
ਜਿਹੜੇ ਲਾਡ ਲਡਾਉਂਦੇ ਸੀ ਜੀ ਲਾਡ,
ਜਿਹੜੇ ਲਾਡ ਲਡਾਉਂਦੇ ਸੀ,
ਕਿੱਥੇ ਤੁਰ ਗਏ ਮਾਪੇ ਜਿਹੜੇ
ਲਾਡ ਲਡਾਉਂਦੇ ਸੀ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ,
ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ, ਤੈਂ ਪਾਸੋਂ ਓਏ ਲੱਦ ਗਏ।
ਜਿੰਨੀ ਤੂੰ ਜਣਿਓ ਏ ਤੂੰ ਅਜੇ ਨਾ ਪਤਣਿਓ ਏ।
ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿੱਥੇ ਗਏ ਤੇਰੇ ਮਾਪੇ, ਤੇਰੇ ਕੋਲੋਂ ਚਲੇ ਗਏ। ਤੇ ਇਹ ਚੇਤਾ ਰੱਖਣਾ ਹੁੰਦਾ ਜੀ, ਜਿਸ ਦੇ ਵੀ ਸੰਸਕਾਰ ਤੇ ਜਾਂਦੇ ਆ, ਭੋਗ ਤੇ ਜਾਂਦੇ ਆ, ਇਹ ਚੇਤਾ ਰੱਖਣਾ ਹੁੰਦਾ ਹੈ ਇੱਕ ਦਿਨ ਸਾਡੇ ਉੱਤੇ ਵੀ ਇਹ ਸਮਾਂ ਆਉਣਾ ਹੀ ਆਉਣਾ, ਇਹ ਟਾਈਮ ਸਾਡੇ ਤੇ ਵੀ ਇੱਕ ਦਿਨ ਆਉਣਾ। ਮਹਾਤਮਾ ਬੁੱਧ ਦੇ ਕੋਲ ਇੱਕ ਮਾਤਾ ਆਈ, ਕਹਿੰਦੀ ਮਹਾਤਮਾ ਜੀ ਮੇਰਾ ਪੁੱਤ ਮਰ ਗਿਆ, ਮੇਰੇ ਪੁੱਤ ਨੂੰ ਜਿਉਂਦਾ ਕਰ ਦਿਓ। ਭੁੱਬਾਂ ਮਾਰ ਮਾਰ ਕੇ ਰੋਵੇ। ਮਹਾਤਮਾ ਬੁੱਧ ਨੇ ਕੋਸ਼ਿਸ਼ ਕੀਤੀ, ਬੀਬੀ ਚੁੱਪ ਕਰ ਜਾ। ਕਹਿੰਦੇ ਨਹੀਂ ਚੁੱਪ ਨਾ ਕਰੇ, ਮੇਰਾ ਪੁੱਤ ਜਿਉਂਦਾ ਕਰ ਦਿਓ, ਤੁਸੀਂ ਸੂਝਵਾਨ ਹੋ, ਤੁਸੀਂ ਰੱਬ ਦੇ ਪਿਆਰੇ ਹੋ, ਤੁਹਾਨੂੰ ਲੋਕ ਮਹਾਤਮਾ ਕਹਿੰਦੇ ਆ, ਮੇਰਾ ਮੁੰਡਾ ਜਿਉਂਦਾ ਕਰ ਦਿਓ। ਬੀਬੀ ਮੰਨੇ ਹੀ ਨਾ।
ਤੇ ਉਸ ਵੇਲੇ ਫਿਰ ਮਹਾਤਮਾ ਬੁੱਧ ਕਹਿਣ ਲੱਗੇ, ਬੀਬੀ ਠੀਕ ਹੈ, ਫਿਰ ਜੇ ਤੂੰ ਮੰਨਦੀ ਹੋਈ ਨਹੀਂ, ਤੇਰਾ ਪੁੱਤ ਜਿਉਂਦਾ ਕਰ ਦਿੰਨੇ ਆ, ਪਰ ਇਦਾਂ ਕਰ, ਇਹਦੇ ਮੁਖ ਵਿੱਚ ਪਾਣੀ ਪਾਉਣਾ ਪਏਗਾ ਤੇ ਪਾਣੀ ਜਾ ਫੜ, ਆ ਗੜਵੀ ਲੈ ਜਾ, ਉਸ ਘਰ ਵਿੱਚੋਂ ਪਾਣੀ ਲੈ ਕੇ ਆਈ ਜਿਸ ਘਰ ਵਿੱਚ ਕਿਸੇ ਦੀ ਮੌਤ ਨਾ ਹੋਈ ਹੋਵੇ। ਪਾਣੀ ਲੈ ਕੇ ਆ, ਉਸ ਘਰ ਵਿੱਚੋਂ ਲੈ ਕੇ ਆਈ ਜਿਸ ਘਰੇ ਕਿਸੇ ਦੀ ਮੌਤ ਨਾ ਹੋਈ ਹੋਵੇ। ਮਾਤਾ ਕਹਿੰਦੀ ਇਹ ਤੇ ਗੱਲ ਹੀ ਕੋਈ ਨਹੀਂ, ਹੁਣੇ ਹੀ ਲੈ ਆਉਣੀ ਹੈ। ਪਿੰਡ ਵਿੱਚ ਗਈ, ਖੁਸ਼ ਬੜੀ ਸੀ ਕਿ ਮੇਰਾ ਪੁੱਤ ਜਿਉਂਦਾ ਹੋ ਜਾਣਾ। ਦਾਦਾ ਮਰਿਆ ਸੀ, ਕੋਈ ਕਵੇ ਸਾਡੀ ਦਾਦੀ ਮਰੀ ਸੀ, ਕੋਈ ਕਵੇ ਸਾਡੀ ਮਾਂ ਮਰੀ ਸੀ, ਕੋਈ ਕਵੇ ਸਾਡਾ ਪਿਤਾ ਮਰਿਆ ਸੀ, ਕੋਈ ਕਵੇ ਸਾਡੇ ਘਰੇ ਜਵਾਨ ਕਿਸੇ ਦੀ ਮੌਤ ਹੋਈ ਸੀ, ਕੋਈ ਕਵੇ ਕਿਸੇ ਬੱਚੇ ਦੀ ਮੌਤ ਹੋਈ ਸੀ। ਸੋ ਜਿਹੜੇ ਵੀ ਘਰ ਜਾਵੇ, ਹਰ ਘਰ ਦੇ ਵਿੱਚ ਇਹੋ ਹੀ ਸੁਨੇਹਾ ਮਿਲਿਆ ਵੀ ਕੋਈ ਕਹਿੰਦਾ ਸਾਡੇ ਫਲਾਣਾ ਮਰਿਆ, ਸਾਡੇ ਫਲਾਣਾ ਮਰਿਆ, ਸਾਡੇ ਫਲਾਣਾ ਮਰਿਆ। ਘਰਾਂ ਦੇ ਵਿੱਚ ਇਹ ਸਮਾਂ ਆਉਂਦਾ ਹੈ, ਸੱਥਰ ਵਿਛਦਾ ਹੈ, ਮੜੀਆਂ ਤੱਕ ਚੱਕ ਕੇ ਲਿਜਾ। ਵਾਰੀ ਆਪੋ ਆਪਣੀ ਕੋਏ ਨਾ ਬੰਧੈ ਧੀਰ, ਕੋਈ ਕਿਸੇ ਨੂੰ ਧੀਰਜ ਨਹੀਂ ਦੇ ਸਕਦਾ। ਇਹ ਇੱਕ ਇਦਾਂ ਦਾ ਵਿਸ਼ਾ ਹੈ, ਇਹ ਇੱਕ ਇਦਾਂ ਦਾ ਵਿਸ਼ਾ ਹੈ ਮੌਤ, ਜਿਹਦੇ ਵਿੱਚ ਕੋਈ ਵੀ ਵੱਡੇ ਤੋਂ ਵੱਡਾ ਅਮੀਰ ਗਰੀਬ ਨੂੰ ਇਹ ਨਹੀਂ ਕਹਿ ਸਕਦਾ ਵੀ ਚੱਲ ਕੋਈ ਨਹੀਂ, ਕਿਉਂਕਿ ਵੱਡੇ ਨੇ ਵੀ ਇੱਕ ਦਿਨ ਮਰਨਾ ਹੀ ਮਰਨਾ ਹੈ। ਇਹ ਇੱਕ ਚੀਜ਼ ਇਦਾਂ ਦੀ ਹੈ ਜਿੱਥੇ ਮੌਤ ਸਾਰਿਆਂ ਨੂੰ ਬਰਾਬਰ ਕਰ ਦਿੰਦੀ ਹੈ। ਰਾਜਾ ਪਰਜਾ ਸਮ ਕਰ ਮਾਰੈ, ਸਮ ਕਹਿੰਦੇ ਨੇ ਬਰਾਬਰ ਕਰਤਾ, ਰਾਜਾ ਤੇ ਪਰਜਾ ਸਾਰੇ ਬਰਾਬਰ ਹੋ ਜਾਂਦੇ ਐ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਵਡਾਨੀ ਰੇ। ਮੌਤ ਇਹੋ ਜਿਹੀ ਚੀਜ਼ ਹੈ ਜਿਹੜੀ ਰਾਜਿਆਂ ਨੂੰ ਤੇ ਭਿਖਾਰੀਆਂ ਨੂੰ, ਪਰਜਾ ਨੂੰ, ਸਾਰਿਆਂ ਨੂੰ ਬਰਾਬਰ ਕਰ ਦਿੰਦੀ ਹੈ। ਇਹ ਮੌਤ ਇਦਾਂ ਦੀ ਚੀਜ਼ ਹੈ ਜਿਹਦੇ ਵਿੱਚ ਰਾਜਾ ਤੇ ਪਰਜਾ ਸਭ ਸਮ ਹੋ ਜਾਂਦੇ ਆ, ਬਰਾਬਰ ਹੋ ਜਾਂਦੇ ਆ। ਜੇ ਗਰੀਬ ਤੇ ਆਉਣੀ ਹੈ ਤੇ ਅਮੀਰ ਤੇ ਵੀ ਆਉਣੀ ਹੈ।
ਇੱਥੇ ਬੈਠ ਨੀ ਕਿਸੇ ਨੇ ਰਹਿਣਾ,
ਵਾਰੀ ਆਈ ਤੁਰ
ਜਾਵਣਾ, ਇੱਥੇ ਬੈਠ ਨੀ,
ਇੱਥੇ ਬੈਠ ਨਹੀਂ ਕਿਸੇ ਨੇ ਰਹਿਣਾ, ਕਿਸੇ ਨੇ ਰਹਿਣਾ, ਵਾਰੀ ਆਈ ਤੁਰ ਜਾਵਣਾ, ਇੱਥੇ ਬੈਠ ਨਹੀਂ ਕਿਸੇ ਨੇ। ਤੇ ਡਾਕਟਰ ਹੱਥ ਜੋੜ ਕੇ ਖੜ ਗਿਆ, ਕਹਿੰਦਾ ਮਾਤਾ ਜੀ ਇਹਨਾਂ ਦਾ ਹੁਣ ਸਮਾਂ ਆ ਗਿਆ, ਕਿਹੜੇ ਪੈਸੇ ਦੀ ਗੱਲ ਕਰਦੇ ਹੋ, ਜਿੱਦਣ ਉਹ ਸਮਾਂ ਮੇਰੇ ਤੇ ਆ ਗਿਆ ਨਾ ਉਦੇ ਵੀ ਨਹੀਂ ਟਲਣਾ। ਇਹ ਤੇ ਡਾਕਟਰਾਂ ਤੇ ਵੀ ਆਉਂਦਾ, ਇਹ ਤੇ ਵੈਦਾਂ ਤੇ ਵੀ ਆਉਂਦਾ, ਕੋਈ ਨਹੀਂ ਬਚ ਸਕਦਾ ਇਸ ਸਮੇਂ ਤੋਂ। ਇੱਥੇ ਤੇ ਵੱਡੇ ਵੱਡੇ ਰਾਜੇ ਮਹਾਰਾਜੇ, ਰਾਜਾ ਪਰਜਾ ਸਮ ਕਰ ਮਾਰੈ, ਸਭ ਇੱਥੇ ਬਰਾਬਰ ਹੋ ਜਾਂਦੇ ਆ। ਤਾਂ ਕਰਕੇ ਭਾਈ ਸਭ ਨੇ ਚੱਲਣਾ ਹੈ ਤੇ ਕੋਸ਼ਿਸ਼ ਕਰੋ ਗੁਰਬਾਣੀ ਨਾਲ ਜੁੜਿਆ ਜਾਏ।
ਸਿਰਾਂ ਤੇ ਦਸਤਾਰਾਂ ਬੰਨੀਏ ਤਾਂ ਜੋ ਬੱਚੇ ਬੰਨਣਗੇ। ਪਿਓ ਸਭ ਬੰਨਣਗੇ, ਪੁੱਤ ਵੀ ਹੌਲੀ ਹੌਲੀ ਬੰਨਣਗੇ। ਪੋਤਿਆਂ ਨੂੰ ਆਦਤ ਪਾਓ, ਬੱਚੇ ਨੂੰ ਆਦਤ ਪਾਇਆ ਕਰੋ, ਜਦੋਂ ਫੰਕਸ਼ਨ ਤੇ ਜਾਣਾ ਪੱਗ ਬੰਨ੍ਹ ਕੇ ਚੱਲ ਪੁੱਤ ਓਏ। ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਕੇ ਰੱਖੋ। ਧਰਮ ਸਾਰੇ ਚੰਗੇ ਨੇ, ਸਭ ਦੀ ਸਤਿਕਾਰ ਰਿਸਪੈਕਟ ਕਰਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਨਾ ਧਿਆਨ ਦੇਵਾਂਗੇ ਤੇ ਗੁਰਸਿੱਖੀ ਤੋਂ ਲੋਕ ਦਿਨ ਪਰ ਦਿਨ ਦੂਰ ਹੁੰਦੇ ਜਾ ਰਹੇ ਆ। ਤੇ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਸਿਰਾਂ ਤੇ ਦਸਤਾਰਾਂ ਬੰਨਣੀਆਂ, ਮੁੱਖ ਤੇ ਦਾੜੇ ਰੱਖਣੇ ਤੇ ਆਪਣੇ ਬੱਚਿਆਂ ਨੂੰ ਵੀ ਗੁਰਸਿੱਖੀ ਨਾਲ ਜੋੜ ਕੇ ਰੱਖੋ।
ਤੁਸੀਂ ਆਏ ਹੋ ਜੀ ਇਸ ਤੇ ਇਹਨਾਂ ਦੇ ਮਾਤਾ ਜੀ।
ਆ ਮਾਤਾ ਸ਼ਮਸ਼ੇਰ ਕੌਰ, ਹਾਂਜੀ, ਸਰਦਾਰ ਸਰਪੰਚ ਸਾਹਿਬ ਦੇ ਮਾਤਾ ਜੀ ਚੜ੍ਹਾਈ ਕਰ ਗਏ, ਉਹਦੇ ਸਬੰਧ ਚ ਆਏ ਸੀ।
ਕਿਆ ਸੰਦੇਸ਼ ਹੈ ਅੱਜ ਦੇ ਬੱਚਿਆਂ ਵਾਸਤੇ?
ਬੱਚਿਆਂ ਨੂੰ ਤਾਂ ਇੰਨਾ ਹੀ ਆ ਵੀ ਗੁਰਸਿੱਖੀ ਨਾਲ ਜੁੜੇ ਰਹੀਏ, ਬਾਣੀ ਨਾਲ ਜੁੜੀਏ, ਬਾਣੇ ਨਾਲ ਜੁੜੀਏ ਤੇ ਗੁਰਬਾਣੀ ਪੜ੍ਹਿਆ ਕਰੀਏ, ਸਹਿਜ ਪਾਠ ਕਰਿਆ ਕਰੀਏ, ਜ਼ਿੰਦਗੀ ਸੋਹਣੀ ਬਣਾਈਏ ਆਪਣੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.